ਸਰ ਹਾਂਜੀ ਅ ਆਈਦੀ ਪ੍ਰੈਸ ਕਾਨਫਰੰਸ ਜਿਹੜੀ ਹੈਗੀ ਹੈ ਇਹ ਇੱਕ ਕਾਰ ਚੋਰ ਗਿਰੋਹ ਦੇ ਰਿਗਾਰਡਿੰਗ ਹੈ ਜਿਹੜਾ ਕਿ ਕਰੀਬ ਪਿਛਲੇ 14-15 ਸਾਲ ਤੋਂ ਐਕਟਿਵ ਸੀਗਾ ਇਹ ਇੰਟਰਨੈਸ਼ਨਲ ਜਿਹੜੀ ਲਗਜ਼ਰੀ ਕਾਰਸ ਹੈਗੀ ਹੈ ਮжоਰਿਟੀ ਇਹਨਾਂ ਦਾ ਟਾਰਗੇਟ ਹੁੰਦਾ ਸੀ ਲਗਜ਼ਰੀ ਕਾਰਸ ਜਿਹੜੀਆਂ ਸੀ ਉਹਨੂੰ ਚੋਰੀ ਕਰਦੇ ਸੀਗੇ ਇਹ ਬਿਲਕੁਲ ਇੱਕ ਇੰਟਰਨੈਸ਼ਨਲ ਲੈਵਲ ਤੇ ਨੈਟਵਰਕ ਜਿਹੜਾ ਬਣਿਆ ਹੋਇਆ ਹੈ ਇਹਨਾਂ ਦਾ ਆ ਇਹ ਚ ਜਿਹੜੇ ਇਹਦਾ ਮਾਸਟਰਮਾਈਂਡ ਅਮਿਤ ਪੁੱਤਰ ਕਰਨ ਸਿੰਘ ਜਿਹੜਾ ਹੈਗਾ ਇਹ ਰਹਿਣ ਵਾਲਾ ਰੋहतक ਹਰਿਆਣਾ ਦਾ ਉਹਨੂੰ ਮੋਹਾਲੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਨਾਲ ਉਹਦਾ ਇੱਕ ਸਾਥੀ ਹੈ ਰਮੇਸ਼ ਇਹ ਵੀ ਰੋहतक ਹਰਿਆਣਾ ਦਾ ਰਹਿਣ ਵਾਲਾ ਇਹਨੂੰ ਵੀ ਅਰੈਸਟ ਕਰ ਲਿਆ ਗਿਆ ਇਹਦੇ ਵਿੱਚ ਇਹ ਕਾਰ ਇੱਕ ਚੋਰੀ ਦੀ ਕਾਰ ਜਿਹੜੀ ਸੀਗੀ ਉਹਨੂੰ ਸੇਲ ਕਰਨ ਆਈ ਸੀਗੀ ਇੱਥੇ ਮੋਹਾਲੀ ਦੇ ਵਿੱਚ ਜਿਹੜਾ ਪਰਚੇਜ਼ਰ ਸੀਗਾ ਉਹਨੂੰ ਸ਼ੱਕ ਹੋਇਆ ਜਿਹਦੀ ਇਨਫੋਰਮੇਸ਼ਨ ਸਾਨੂੰ ਮਿਲੀ ਤੇ ਜਿਹਦੇ ਬੇਸਿਸ ਤੇ ਅਸੀਂ ਸਾਰੀ ਇਹ ਇਨਵੈਸਟੀਗੇਸ਼ਨ ਜਿਹੜੀ ਸ਼ੁਰੂ ਕੀਤੀ ਇਨਵੈਸਟੀਗੇਸ਼ਨ ਅੱਗੇ ਚਲਦੇ ਚਲਦੇ ਬਹੁਤ ਵੱਡਾ ਇੱਕ ਜਿਹੜਾ ਗਿਰੋ ਆਏ ਟਰੇਸ ਹੋਇਆ ਇਹਨਾਂ ਦਾ ਮੋਡਸ ਆਪਰੈਂਡਿੰਗ ਇਹ ਸੀਗੇ ਕਿ ਇੱਕ ਜਿਹੜੀ ਕੋਈ ਟੋਟਲ ਲਾਸ ਗੱਡੀ ਹੁੰਦੀ ਸੀ ਐਕਸੀਡੈਂਟ ਦੇ ਵਿੱਚ ਉਹਨੂੰ ਖਰੀਦ ਲੈਂਦੇ ਸੀਗੇ ਉਹਨੂੰ ਖਰੀਦ ਕੇ ਉਹਦੇ ਜਿਹੜੇ ਵੀ ਕ੍ਰੀਡੈਂਸ਼ੀਅਲ ਸੀਗੇ ਉਹਦਾ ਗੱਡੀ ਦਾ ਨੰਬਰ ਚੈਸੀ ਨੰਬਰ ਇੰਜਨ ਨੰਬਰ ਉਹ ਸੇਮ ਮਾਡਲ ਦੀ ਚੋਰੀ ਦੀ ਗੱਡੀ ਦੇ ਉੱਤੇ ਲਗਾ ਲੈਂਦੇ ਸੀਗੇ ਉਹ ਲਗਾਨ ਤੋਂ ਬਾਅਦ ਫਿਰ ਉਹ ਜਾਂ ਤਾਂ ਸਿੱਧੇ ਤੌਰ ਤੇ ਮੋਸਟਲੀ ਨਾਰਥ ਨਾਰਥ-ਈਸਟਰਨ ਸਟੇਟਸ ਵੇਚਦੇ ਸੀਗੇ ਨਾਰਥ-ਈਸਟਰਨ ਸਟੇਟਸ ਦੇ ਵੇਚਦੇ تھے ਕਿ ਜਾਂ ਫਿਰ ਉਹਦੀ ਐਨਓਸੀ ਕਟਾ ਕੇ ਉਸ ਤੋਂ ਬਾਅਦ ਨਾਰਥ-ਈਸਟ ਸਟੇਟ ਦੇ ਵੇਚਦੇ ਸੀਗੇ ਸਾਡੇ ਇਹ ਵੀ ਧਿਆਨ ਚ ਆਇਆ ਕਿ ਇਹ ਗੱਡੀਆਂ ਨਾਰਥ-ਈਸਟ ਸਟੇਟ ਤੋਂ ਵੀ ਅੱਗੇ ਕਈ ਵਾਰ ਮਿਆਂਮਾਰ ਵਗੈਰਾ ਵਾਲੇ ਪਾਸੇ ਵੀ ਮਤਲਬ ਕ੍ਰਾਸ ਬਾਰਡਰ ਵੀ ਇਹ ਗੱਡੀਆਂ ਜਿਹੜੀਆਂ ਹੈਗੀਆਂ ਵੇਚੀਆਂ ਜਾਂਦੀਆਂ ਸੀ ਹੁਣ ਤੱਕ ਦੀ ਸਾਡੀ ਪੁੱਛਗਿੱਛ ਦੇ ਦੌਰਾਨ ਕਰੀਬ 400 ਤੋਂ ਵੱਧ ਗੱਡੀਆਂ ਪਿਛਲੇ 10 ਤੋਂ 15 ਸਾਲਾਂ ਦੇ ਵਿੱਚ ਇਹਨਾਂ ਨੇ ਚੋਰੀ ਕਰਕੇ ਨਾਰਥ-ਈਸਟ ਜਾਂ ਕ੍ਰਾਸ ਬਾਰਡਰ ਜਿਹੜੀਆਂ ਹੈਗੀਆਂ ਭੇਜੀਆਂ ਨੇ ਸਾਨੂੰ ਇਹਨਾਂ ਦੇ ਵਿੱਚੋਂ ਕਰੀਬ 77 ਗੱਡੀਆਂ ਇਸ ਟਾਈਮ ਤੇ ਆਲਰੇਡੀ ਆਈਡੈਂਟੀਫਾਈ ਹੋ ਚੁੱਕੀਆਂ ਜਿਨ੍ਹਾਂ ਦੀ ਰਿਕਵਰੀ ਇਸ ਟਾਈਮ ਤੇ ਚੱਲ ਰਹੀ ਹੈ ਉਹਨਾਂ ਚੋਂ ਨੌ ਲਗਜ਼ਰੀ ਗੱਡੀਆਂ ਜਿਹੜੀਆਂ ਰਿਕਵਰ ਹੋਈਆਂ ਨੇ ਉਹ ਸਾਡੇ ਕੋਲ ਇੱਥੇ ਹੁਣ ਇਸ ਟਾਈਮ ਤੇ ਆਲਰੇਡੀ ਰਿਕਵਰ ਹੋ ਚੁੱਕੀਆਂ ਨੇ ਉਹਦੇ ਵਿੱਚ ਪੰਜ ਫੋਰਚੂਨਰ ਕਾਰ, ਦੋ ਇਨੋਵਾ ਕ੍ਰਿਸਟਾ, ਇੱਕ ਕ੍ਰੈਟਾ ਤੇ ਇੱਕ ਬ੍ਰਿਜ਼ਾ ਜਿਹੜੀ ਕਾਰ ਹੈ ਉਹ ਆਲਰੇਡੀ ਰਿਕਵਰਡ ਅ ਇਹ ਚ ਜਿਹੜੇ ਦੋ ਬੰਦੇ ਫੜੇ ਗਏ ਨੇ ਇਹਨਾਂ ਦੇ ਉੱਤੇ ਪਹਿਲਾਂ ਹੀ 20 25 25 ਮੁਕੱਦਮੇ ਦਰਜ ਹੈ ਤਾਂ ਇਹਨਾਂ ਦਾ ਕ੍ਰਿਮਿਨਲ ਬੜਾ ਮੇਜਰ ਬੈਕਗ੍ਰਾਉਂਡ ਹੈ ਤੇ ਵੱਖ-ਵੱਖ ਸਟੇਟਸ ਦੇ ਵਿੱਚ ਇਹ ਮੁਕੱਦਮੇ ਦਰਜ ਹੈ ਜਿਹੜਾ ਇਹ ਅਮਿਤ ਹੈ ਇਹਨੂੰ ਇੰਟਰਨੈਸ਼ਨਲ 에ਅਰਪੋਰਟ ਤੋਂ ਉੱਥੋਂ ਅਸੀਂ ਟੀਮ ਆਪਣੀ ਲਾਈ ਹੋਈ ਸੀ ਉੱਥੋਂ 에ਅਰਪੋਰਟ ਤੋਂ ਅਰੈਸਟ ਕੀਤਾ ਗਿਆ ਇਹਨੂੰ ਤੇ ਇਹ ਫਰਦਰ ਸਾਰਾ ਜਿਹੜਾ ਗਿਰੋ ਹੈ ਉਹ ਤਾਂ ਪਰਦਾ ਫਾਸ਼ੀਏ ਦੇ ਵਿੱਚ ਹੋਇਆ ਇਹਦੇ ਵਿੱਚ ਇੱਕ ਹੋਰ ਬੰਦਾ ਇਨਵੋਲਡ ਹੈ ਕਿ ਹੋਤੋ ਅਚੂਮੀ ਨਾਮ ਦਾ ਬੰਦਾ ਹੈ ਇਹ ਨਾਗਾਲੈਂਡ ਦੀਵਾਪੁਰ ਦਾ ਰਹਿਣ ਵਾਲਾ ਹੈ ਜਿਹੜਾ ਉੱਥੇ ਸਾਰੇ ਨਾਰਥ-ਈਸਟ ਨੈਟਵਰਕ ਨੂੰ ਮੈਨੇਜ ਕਰਦਾ ਇਹਦਾ ਹੀ ਇਹ ਅੱਗੇ ਜਿਹੜਾ ਚੋਰੀ ਕਰਨ ਵਾਲਾ ਇਹਦਾ ਜਿਹੜਾ ਵਿੰਗ ਸੀਗਾ ਉਹ ਚ ਇਹ ਅਮਿਤ ਜਿਹੜਾ ਹੈਗਾ ਉਹਨੂੰ ਮੈਨੇਜ ਕਰਦਾ ਸੀਗਾ ਤੇ ਪੂਰੇ ਇੰਡੀਆ ਦੇ ਵਿੱਚੋਂ ਹੀ ਇਹ ਕਾਰਨ ਜਿਹੜੀਆਂ ਚੋਰੀ ਹੋਈਆਂ ਜਿਹੜੀਆਂ ਅੱਗੇ ਜਾ ਕੇ ਉੱਥੇ ਨਾਰਥ-ਈਸਟ ਸਪਲਾਈ ਕਰਦੇ ਸੀਗੇ ਇਹ ਜਿਹੜੇ ਸਾਨੂੰ ਉਹ ਵੀ ਆਇਡੈਂਟੀਫਾਈ ਹੋ ਗਏ ਨੇ ਇਹਦੇ ਵਿੱਚ ਜਿਹੜੇ ਗੱਡੀ ਨੰਬਰ ਚੈਸੀਜ਼ ਜਿਹੜਾ ਚੈਸੀ ਨੰਬਰ ਹੈ ਜਾਂ ਇੰਜਨ ਨੰਬਰ ਜਿਹੜੇ ਪੰਚ ਕਰਦੇ ਸੀ ਉਹ ਵੀ ਸਾਡੇ ਆਇਡੈਂਟੀਫਾਈ ਨੇ ਉਹਨਾਂ ਨੂੰ ਵੀ ਅਸੀਂ ਕੇਸ ਨਾਮਿਨੇਟ ਕਰ ਰਹੇ ਹਾਂ ਮੈਂ ਹਜੇ ਡਿਟੇਲ ਸ਼ੇਅਰ ਨਹੀਂ ਕਰ ਰਿਹਾ ਕਿਉਂਕਿ ਸਾਡੇ ਆਨਗoing ਆਪਰੇਸ਼ਨ ਹੋ ਰਹੇ ਨੇ ਮੇਰਟ ਮੇਰਟ ਬਰਜਾਖਰ ਮੁਸਲਿਮ ਗਾਇ ਉਹ ਵੀ ਅਲਸੋ ਰੈਟ੍ਰੇਟ ਫਰੋਂ ਮੇਰਟ ਡੂਇੰਗ ਦ ਸੇਮ ਥਿੰਗ ਨਹੀਂ ਇਹ ਡਿਫਰੈਂਟ ਡਿਫਰੈਂਟ ਮਾਡਲ ਹੈ ਸਰ ਸਰ ਇਹ ਜਿੱਦਾਂ ਵੀ ਹੜੇ ਗਈ ਜਿੱਦਾਂ ਤੁਸੀਂ ਦੱਸਿਆ ਕਿਤੇ ਕਿਤੇ ਮਾਮਲੇ ਦਰਜ ਨੇ ਇਹਨਾਂ ਦੇ ਜਿਹੜੇ ਮਾਸਟਰਮਾਈਂਡ ਹੈ ਇਹ ਇਹ ਜਿਹੜਾ ਚੋਰੀ ਵਾਲੇ ਮਾਸਟਰਮਾਈਂਡ ਜਿਹੜੇ ਹੈਗੇ ਇਹਦੇ ਵਿੱਚ ਇਹ ਹੈ ਜਿਹੜਾ ਅਮਿਤ ਕੁਮਾਰ ਜਿਹੜਾ ਦੱਸਿਆ ਇਹ ਦਾ ਇਹ ਜਿਹੜਾ ਹੈਗੇ ਪੂਰੇ ਇੰਡੀਆ ਦੇ ਵਿੱਚ ਇਹ ਮਾਮਲੇ ਦਰਜ ਹੈ ਮੈਜੋਰਟੀ ਜਿਹੜੇ ਸਾਨੂੰ ਹੇਠਿਕਰ ਪਤਾ ਲੱਗਿਆ ਨਾਰਥ ਇੰਡੀਆ ਦੇ ਪਤਾ ਲੱਗਿਆ ਤਾਂ ਤੁਸੀਂ ਇਹ ਕਹਿੰਦੇ ਸਾਰੇ ਨਾਰਥ ਇੰਡੀਅਨ ਸਟੇਟਸ ਦੇ ਵਿੱਚ ਕਾਫੀ ਜਿਹੜੀ ਹੈ ਚੋਰੀ ਦੀਆਂ ਗੱਡੀਆਂ ਦੇ ਵਿੱਚ ਅੱਗੇ ਅੱਗੇ ਚੋਰੀ ਦੀਆਂ ਗੱਡੀਆਂ ਇਹਨਾਂ ਕੋਲ ਪਹੁੰਚ ਜਾਂਦੀਆਂ ਸੀਗੇ ਤੇ ਟੋਟਲ ਲਾਸ ਜਿਹੜੀ ਗੱਡੀ ਦਾ ਨੰਬਰ ਲਾਣ ਵਾਲਾ ਕੰਮ ਇਹਨ ਬਾਜੂ ਨਾਲ ਰੇਜ ਰੋਵਰ ਵੀ ਗੱਡੀਆਂ ਨੇ ਕ੍ਰਿਸਟਾ ਨੇ ਇਹ ਹਾਈ ਟੈਕ ਗੱਡੀਆਂ ਨੇ ਲੇਕਿਨ ਇਹਨੂੰ ਚੋਰੀ ਕਿਸ ਤਰ੍ਹਾਂ ਕਰਦੇ ਸੀ ਕੋਈ ਕੋਈ ਨਾ ਕੋਈ ਕੋਈ ਇਕੁਪਮੈਂਟ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ਾਂ ਹੁੰਦੀ ਸੀ ਨਹੀਂ ਇਹ ਹਜੇ ਇਹਨਾਂ ਦੇ ਅੱਗੇ ਚੋਰੀ ਵਾਲੇ ਬੰਦੇ ਅਲੱਗ ਐ ਇਹ ਤਾਂ ਬੇਸਿਕਲੀ ਜੇ ਆਪਾਂ ਕਹਿੰਦੇ ਨਾ ਬਿਗ ਫਿਸ਼ ਓਕੇ ਇਹ ਚੋਰੀ ਕਰਨ ਦੀ ਗੱਡੀ ਚੋਰੀ ਹੋਣ ਤੋਂ ਬਾਅਦ ਜਿੱਥੇ ਜਾਂਦੀ ਐ ਜੇ ਨੂੰ ਆਪਾਂ ਕਹਿੰਦੇ ਜਾਂਦੀ ਕਿੱਥੇ ਸੀ ਚੋਰੀ ਇਹ ਇਹਨਾਂ ਕੋਲ ਜਾਂਦੀ ਸੀ ਗੱਡੀ ਫਿਰ ਚੋਰੀ ਕਰਨ ਵਾਲੇ ਹੋਰ ਐ ਚੋਰੀ ਕਰਨ ਵਾਲੇ ਤਾਂ ਅੱਗੇ ਲੋਕਲ ਬੰਦੇ ਜਿਹੜੇ ਅੱਗੇ ਇਹਨਾਂ ਨੂੰ ਵੇਚਦੇ ਸੀ ਗੱਡੀਆਂ ਜਿਹੜੇ ਇਹ ਗੱਡੀਆਂ ਲੈ ਕੇ ਉਸ ਤੋਂ ਬਾਅਦ ਉਹਨਾਂ ਦਾ ਨੰਬਰ ਤੇ ਜੋ ਮੈਂ ਦੱਸਿਆ ਉਹ ਇੰਜਨ ਨੰਬਰ ਚੈਸੀ ਨੰਬਰ ਪੰਜ ਕਰਦੇ ਸੀ ਸਾਰਾ ਸਰ ਟੈਂਪਰ ਕਰਕੇ ਗੱਡੀਆਂ ਦਾ ਟੈਂਪਰ ਕਰਕੇ ਸਰ ਸਰ ਲੋਸ ਗੱਡੀਆਂ ਜਿਹੜੇ ਤੇ ਹੋਇਆ ਕਿ ਇਹਨਾਂ ਦੀ ਕੋਈ ਇਦਾਂ ਮਤਲਬ ਇਹਨਾਂ ਦੀ ਗੈਰੇਜ ਵਿੱਚ ਗੱਡੀਆਂ ਆਉਂਦੀਆਂ ਇਸ ਲਈ ਕਿ ਆ피 ਇਹਨਾਂ ਕੋਈ ਗੈਰੇਜਿਸ ਦਾ ਟਾਇਰ ਸੀ ਕਿ ਜਿਹੜੇ ਟੋਟਲ ਲੋਸ ਗੱਡੀਆਂ ਦੀ ਡੀਟੇਲ ਦੇ ਅੰਦਰ ਪਹੁੰਚਦੀਆਂ ਸੀ ਕਿ ਟੋਟਲ ਲੋਸ ਗੱਡੀਆਂ ਦੀ ਡੀਟੇਲ ਤਾਂ ਰੂਟੀਨਲੀ ਹੀ ਅਵੇਲੇਬਲ ਹੁੰਦੀ ਹੈ ਤੇ ਇਹਨਾਂ ਦਾ ਕੋਈ ਗੈਰੇਜ ਨਹੀਂ ਸੀ ਸਪੈਸੀਫਿਕਲੀ ਇੰਸ਼ੋਰੈਂਸ ਕੰਪਨੀਆਂਜ਼ ਆ ਲਿਕੇ ਡਿਕਲੇਅਰ ਇੰਸ਼ੋਰੈਂਸ ਨਹੀਂ ਹਜੇ ਤੱਕ ਕਰ ਇਹ ਮੇਨਲੀ ਜਿਹੜਾ ਨਾਰਥ-ਈਸਟ ਦੇ ਨਾਲ ਆਪਣੀ ਕੰਟਰੀਜ਼ ਲੱਗਦੀ ਹੈ ਮੇਨਲੀ ਸਾਨੂੰ ਮੈਨ ਮਾਰਦਾ ਇਸ ਟਾਈਮ ਤੇ ਜਿਹੜਾ ਹੈ ਪਤਾ ਲੱਗਿਆ ਜਿੱਥੇ ਕਿ ਗੱਡੀਆਂ ਕਾਫੀ ਇਹਨਾਂ ਨੇ ਸਪਲਾਈ ਕੀਤੀ। ਦੂਸਰ ਸਿੰਡੀ ਕਿੰਨੀ ਇੱਕ ਟ੍ਰੇਸ ਹੋਈਆਂ ਹੋਰ ਕੋਈਸ ਆਈਡੀਆ ਲੈਂਸਨ ਇਹ ਸਾਡੀਆਂ ਟੋਟਲ 400 ਤੋਂ ਉੱਪਰ ਗੱਡੀਆਂ ਬਣ ਚੁੱਕੀਆਂ ਨੇ ਜਿਹੜੀਆਂ ਇਹਨਾਂ ਨੇ ਚੋਰੀ ਕਰਕੇ ਅੱਗੇ ਇਸ ਤਰੀਕੇ ਨਾਲ ਇਸ ਬਾਰਡਰਸ ਉਪਰੰਦੀ ਨਾਲ ਲੱਗੇ ਵੇਚੀਆਂ ਨੇ ਤੇ ਸਾਨੂੰ ਕਰੀਬ 77 ਦੇ ਆਸ-ਪਾਸ ਗੱਡੀਆਂ ਜਿਹੜੀਆਂ ਇਹ ਚ ਟਰੇਸ ਹੋ ਚੁੱਕੀਆਂ ਨੇ ਕਿ ਜਿਹੜੇ ਇਹ ਕਿਦਾਂ ਕਰਦੇ ਸਰ ਕਿਉਂਕਿ ਸਿੱਧੀਆਂ ਮਤਲਬ ਉਹ OLX ਤੇ ਪਾਉਂਦੇ ਸੀ ਜਾਂ ਉਹ ਮਨਵੇ ਉਹ ਮੋੜੀ ਵੱਡੀ ਕੀ ਸੀ ਇਹ ਸੇਲ ਕਰਦੇ ਆ ਇਹ ਚ ਦੋ ਤਰੀਕੇ ਸੀ ਇੱਕ ਤਾਂ ਸੇਮ ਨੰਬਰ ਗੱਡੀ ਅੱਗੇ ਨਾਰਥ-ਈਸਟ ਵੇਜ ਹੁੰਦੇ ਸੀਗੇ ਜਾਂ ਫਿਰ ਉਹ ਤੇ NOC ਕਟਾ ਕੇ ਜਿਵੇਂ ਆਪਾਂ ਸਟੇਟ ਟੂ ਸਟੇਟ ਚੇਂਜ ਕਰਦੇ ਹੁੰਦੇ ਹ ਹ ਉਸ ਹੋਂ ਨਾ ਕਰਦੇ ਸੀ ਜਿਹੜਾ ਬੰਦਾ ਮੈਂ ਦੱਸਿਆ ਖੇਰ ਤੋਂ ਚੋਮੀ ਜਿਹੜਾ ਹੈਗਾ ਇਹ ਬੰਦਾ ਇਹਦੇ ਥਰੂ ਵੇਚਦੇ ਸੀ ਹੁਣ ਜਦੋਂ ਇਹਦੀ ਅਰੈਸਟ ਹੋ ਗਈ ਉਹ ਤੋਂ ਬਾਅਦ ਸਾਰੀ ਚੀਜ਼ਾਂ ਕਲੀਅਰ ਹੋਊਗੀ ਜੀ ਦਾ